From nature, and a sister is a gift from the heart. Rakhi is a thread of joy, a tie of protection and a symbol of sweet bond. Rakhri ਜੋ ਹੈ, ਰੱਖੜੀ ਦਾ ਤਿਉਹਾਰ ਜਿਹੜਾ, ਉਹ ਸਾਉਣ ਦੇ ਮਹੀਨੇ ਦੀ ਜਿਹੜੀ ਪੂਰਨਮਾਸ਼ੀ ਹੈਗੀ ਹੈ ਨਾ, ਉਦੋਂ ਤਿਉਹਾਰ ਮਨਾਇਆ ਜਾਂਦਾ ਹੈ। ਅਤੇ ਇਸ ਦਿਨ ਬਾਜ਼ਾਰਾਂ ਦੇ ਵਿੱਚ ਬਹੁਤ ਬਾਜ਼ਾਰ ਜਿਹੜੇ ਸਜੇ ਹੁੰਦੇ ਹਨ, ਥਾਂ ਥਾਂ 'ਤੇ ਮਠਿਆਈਆਂ, ਰੱਖੜੀ, ਬਹੁਤ ਹੀ ਜਿਹੜੇ ਆ ਬਾਜ਼ਾਰ ਜਿਹੜੇ ਆ ਉਹ ਸਜੇ ਹੁੰਦੇ ਹਨ। ਅਤੇ ਸਾਡੇ ਵਰਗਿਆਂ ਦੀ ਜਿਹੜੀ ਭੀੜ ਹੈਗੀ ਆ, ਜਿਨ੍ਹਾਂ ਨੇ ਆਪਣੇ ਸੋਹਣੇ ਸੋਹਣੇ ਭਰਾਵਾਂ ਦੇ ਗੁੱਟ ਦੇ ਉੱਪਰ ਰੱਖੜੀ ਬੰਨ੍ਹਣੀ ਹੈ ਭੈਣਾਂ ਨੇ, ਉਹ ਬੜੀਆਂ ਸੱਜ ਧੱਜ ਕੇ ਜਿਹੜੀਆਂ ਉਹ ਜਾਂਦੀਆਂ ਨੇ ਬਾਜ਼ਾਰਾਂ ਨੂੰ। ਛੋਟੇ ਹੁੰਦੇ ਅਸੀਂ ਦੇਖਦੇ ਹਾਂ, ਜਦੋਂ ਵਿਆਹ ਨਹੀਂ ਜਦੋਂ ਜਦੋਂ ਹੋਇਆ ਹੁੰਦਾ ਨਾ ਜਦੋਂ ਇੱਕ ਕੁੜੀ ਦਾ, ਅਤੇ ਭੈਣਾਂ ਦੇ ਭਰਾਵਾਂ ਦੀ ਛੋਟੀ ਛੋਟੀ ਲੜਾਈ ਜਿਹੜੀ ਹੈਗੀ ਨਾ, ਉਹ ਹਰ ਘਰ 'ਚ ਹੁੰਦੀ ਆ। ਪਲ ਵਿੱਚ ਉਹ ਲੜਦੇ ਝਗੜਦੇ ਨੇ ਅਤੇ ਪਲ ਵਿੱਚ ਹੀ ਜਿਹੜੇ ਭਰਾ ਹੈਗੇ ਨਾ, ਉਹ ਇੱਦਾਂ ਘੁਲ ਮਿਲ ਜਾਂਦੇ ਨੇ ਜਿੱਦਾਂ ਕੁਛ ਹੋਇਆ ਹੀ ਨਹੀਂ ਹੁੰਦਾ। ਇਹ ਵਿਆਹ ਤੋਂ ਪਹਿਲਾਂ ਦੀ ਗੱਲ ਹੈ। ਅਤੇ ਇਸ ਜਿਹੜੀ ਜੋ ਲੜਾਈ ਹੁੰਦੀ ਹੈ ਨਾ, ਇਹਦਾ ਕੋਈ ਇੰਨਾ ਹੁੰਦਾ ਨਹੀਂ ਵੀ ਅਸੀਂ ਝਗੜ ਕੇ ਬਹਿ ਨੇ ਸਾਰੀ ਉਮਰ ਦਾ ਜਿਹੜਾ ਝਗੜ ਕੇ ਬਹਿ ਜਾਂਦੇ ਹਾਂ। ਕਹਿੰਦੇ ਆ ਨਾ ਕਿ ਰੁੱਸ ਕੇ ਨਾ ਬਹਿ ਜੀ ਵੀਰ ਨਾ, ਭੈਣਾਂ ਵਰਗਾ ਸਾਕ ਨਾ ਕੋਈ। ਇਹ ਉਦੋਂ ਢੁੱਕਦੀ ਏ ਲਾਈਨ ਜਦੋਂ ਵਿਆਹ ਤੋਂ ਬਾਅਦ ਕਿਸੇ ਕਾਰਨ ਕਿਸੇ ਕਾਰਨ ਭਰਾ ਜਿਹੜੇ ਨੇ ਉਹ ਆਪਣੀ ਭੈਣ ਦੇ ਨਾਲ ਜਿਹੜਾ ਵਾ ਉਹ ਉਹਨਾਂ ਦੇ ਕਿਸੇ ਗੱਲੋਂ ਮਨ ਮੁਟਾਵ ਉਹਨਾਂ ਦੇ ਦਿਲ 'ਚ ਹੋ ਜਾਂਦੇ ਨੇ, ਅਤੇ ਉਹ ਆਪਣੀਆਂ ਭੈਣਾਂ ਦੇ ਨਾਲ ਜਿਹੜੇ ਆ ਉਹ ਥੋੜ੍ਹਾ ਜਿਹੜਾ ਵਾ ਉਹ ਬੋਲਣ ਤੋਂ ਜਿਹੜਾ ਵਾ ਉਹ ਝਿਜਕਦੇ ਨੇ। ਅਤੇ ਭੈਣਾਂ ਜਿਹੜੀਆਂ ਉਹ ਰੱਖੜੀ ਵਾਲੇ ਦਿਨ, ਖਾਸ ਕਰਕੇ ਰੱਖੜੀ ਵਾਲੇ ਦਿਨ ਜਿਹੜਾ ਵਾ ਉਦਾਸ ਹੋ ਜਾਂਦੀਆਂ ਨੇ ਕਿ ਆਪਣੇ ਜਦੋਂ ਭਰਾ ਦੀ ਉਹ ਰੱਖੜੀ ਨਹੀਂ ਬੰਨ੍ਹਦੀਆਂ ਗੁੱਟ 'ਤੇ ਸੋਹਣੇ ਜਿਹੇ। ਅਤੇ ਫਿਰ ਇਹ ਜਿਹੜੀ ਹੈਗੀ ਆ, ਇਹ ਜਿਹੜੀ ਬੋਲੀ ਜਿਹੜੀਆਂ ਬੋਲਦੀਆਂ ਨੇ ਨਾ ਕਿ ਵੀਰਾ ਕਿ ਰੁੱਸ ਕੇ ਨਾ ਬਹਿ ਜੀ ਤੂੰ ਵੀਰਾ, ਭੈਣਾਂ ਵਰਗਾ ਭੈਣਾਂ ਵਰਗਾ ਕੋਈ ਸਾਕ ਨਹੀਂ ਹੈਗਾ ਕਿਸੇ ਮਾਂ, ਕਿਉਂਕਿ ਪੇਰੈਂਟਸ ਤੋਂ ਬਾਅਦ, ਮਾਂ ਪਿਓ ਤੋਂ ਬਾਅਦ ਜਦੋਂ ਘਰ ਦੇ ਜਿਹੜੇ ਦਰਵਾਜ਼ੇ ਹੈ ਨਾ, ਉਹ ਭਰਾਵਾਂ ਦੇ ਨਾਲ ਹੀ ਸੋਭਦੇ ਨੇ, ਭਰਾਵਾਂ ਦੇ ਨਾਲ ਹੀ ਦਰਵਾਜ਼ੇ ਖੁੱਲ੍ਹਦੇ ਨੇ। ਭਰਾ ਭਰਾ ਭਾਬੀਆਂ ਜਿਹੜੀਆਂ ਮਾਣ ਸਤਿਕਾਰ ਜਦੋਂ ਕੁੜੀਆਂ ਨੂੰ ਦਿੰਦੀਆਂ ਹੈ ਨਾ, ਤਾਂ ਫਿਰ ਇੰਨਾ ਚਾਅ ਦਿਲ 'ਚ ਉੱਠਦਾ ਹੈਗਾ ਹੈ ਨਾ, ਇੰਨਾ ਕੁ ਚਾਅ ਉੱਠਦਾ ਏ ਕਿ ਸਾਰੇ ਸੰਸਾਰ ਦੀ ਖੁਸ਼ੀ ਜਿਹੜੀ ਹੈਗੀ ਆ, ਉਹ ਧੀਆਂ ਦੀ ਝੋਲੀ 'ਚ ਜਿਹੜੀ ਆ ਉਹ ਪੈਂਦੀ ਹੈ। ਜਦੋਂ ਮਾਂ ਪਿਓ ਤੋਂ ਬਾਅਦ ਭਰਾ ਭਰਾ ਭਰਜਾਈ ਜਿਹੜੇ ਜਦੋਂ ਉਹਨਾਂ ਦੇ ਘਰ ਅਸੀਂ ਜਦੋਂ ਆਪਣੇ ਪੇਕੇ ਘਰ ਜਾਂਦੀਆਂ ਨੇ, ਤਾਂ ਉਹ ਜਿਹੜੀ ਉਹਨਾਂ ਨੂੰ ਖੁਸ਼ੀ ਮਿਲਦੀ ਹੈ। ਅਤੇ ਇਸੇ ਲਈ ਬੋਲੀ ਵੀ ਬੜੀ ਕਹਾਵਤ ਹੈ ਕਿ ਇੱਕ ਵੀਰ ਦੇਈਂ ਵੇ ਰੱਬਾ, ਸੌ ਖਾਣ ਨੂੰ ਬੜਾ ਹੀ ਚਿੱਤ ਕਰਦਾ, ਇੱਕ ਵੀਰ ਦਈਂ ਵੇ ਰੱਬਾ। ਧੀਆਂ ਜਿਹੜੀਆਂ ਨਾ, ਭੈਣਾਂ ਜਿਹੜੀਆਂ ਨੇ, ਇੱਕ ਵੀਰ ਮੰਗਦੀਆਂ ਨੇ ਕਿ ਉਹਦੇ ਸੋਹਣੇ ਜਿਹੇ ਗੁੱਟ ਦੇ ਉੱਪਰ ਅਸੀਂ ਰੱਖੜੀ ਸਜਾ ਸਜਾਈਏ। ਅਤੇ ਜਦੋਂ ਜਿਹੜੇ ਜਦੋਂ ਕਿਉਂਕਿ ਤੁਰਨਾ ਜਿਹੜਾ ਹੈਗਾ ਹੈ ਨਾ, ਚੱਲਣਾ ਜਿਹੜਾ ਵਾ ਉਹ ਅਟਲ ਸੱਚਾਈ ਹੈਗੀ ਹੈ, ਬਹਿਣਾ ਕਿਸੇ ਨੇ ਵੀ ਨਹੀਂ ਹੈਗਾ।
ਤੇ ਮਾਂ ਪਿਓ ਤੋਂ ਬਾਅਦ ਜਿਹੜੇ ਦਰਵਾਜ਼ੇ ਭਰਾਵਾਂ ਨਾਲ ਹੀ, ਭਾਈਆਂ ਨਾਲ ਹੀ, ਭਰਜਾਈਆਂ ਨਾਲ ਹੀ ਸੋਭਦੇ ਨੇ। ਤੇ ਭੈਣਾਂ ਵੀ ਸੁੱਖ ਮੰਗਦੀਆਂ ਨੇ ਆਪਣੇ ਪੇਕਿਆਂ ਦੀ ਕਿ ਸਾਡੇ ਵੀਰਾਂ ਦੀ, ਮਾਂ ਪਿਓ ਦੀ, ਭਰਜਾਈਆਂ ਦੀ ਵੱਡੀ ਵੱਡੀ ਉਮਰ ਹੋਵੇ ਤੇ ਅਸੀਂ ਆਈਏ, ਐ ਝੋਲੇ ਭਰ ਕੇ ਲੈ ਕੇ ਜਾਈਏ, ਜਿਹੜਾ ਆਪਣੇ ਘਰੋਂ ਜਦੋਂ ਆਪਾਂ ਜਾਈਦਾ ਹੈ। ਤੇ ਧੀਆਂ ਕੁੜੀਆਂ ਜਿਹੜੀਆਂ ਨੇ ਆਪਣੇ ਪੇਕਿਆਂ ਦੇ ਉੱਪਰ, ਭਰਾਵਾਂ ਦੇ ਉੱਤੇ ਮਾਣ ਕਰਦੀਆਂ ਨੇ। ਸ਼ਾਲਾ ਅੱਜ ਰੱਖੜੀ ਦਾ ਤਿਉਹਾਰ ਸਭ ਵੀਰਾਂ ਭੈਣਾਂ ਦੇ ਲਈ ਪਿਆਰ ਮੁਹੱਬਤ ਲੈ ਕੇ ਆਵੇ ਤੇ ਸਭ ਦੇ ਵਿਹੜੇ ਦੇ ਵਿੱਚ ਵਾਹਿਗੁਰੂ ਜੀ ਸੁੱਖ ਵਰਤਾਵਣ। ਸਭ ਨੂੰ ਰੱਖੜੀ ਦੇ ਤਿਉਹਾਰ ਦੀਆਂ ਲੱਖ ਲੱਖ ਮੁਬਾਰਕਾਂ ਹੋਵਣ ਜੀ। ਸਤਿ ਸ਼੍ਰੀ ਅਕਾਲ।